ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਮਾਲੇਰਕੋਟਲਾ ਕਲੱਬ ਹਾਊਸ ਵਿਖੇ ਅੱਜ ਜ਼ਿਲ੍ਹਾ ਪ੍ਰੈਸ ਕਲੱਬ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ 'ਚ ਵਿਸ਼ੇਸ਼ ਤੌਰ ਤੇ ਐਸ ਐਸ ਪੀ ਮਾਲੇਰਕੋਟਲਾ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਮਾਲੇਰਕੋਟਲਾ ਗੁਰਦੇਵ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਪੱਤਰਕਾਰ ਸਾਥੀਆਂ ਨੇ ਉਹਨਾਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਅਫਸਰਾਂ ਸਾਹਮਣੇ ਰੱਖੀਆਂ। ਗੱਲਬਾਤ ਦੌਰਾਨ ਐਸਐਸਪੀ ਨੇ ਪੱਤਰਕਾਰਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਨੂੰ ਜਲਦ ਹੱਲ ਕਰਨ ਅਤੇ ਪੁਲਿਸ ਤੇ ਪੱਤਰਕਾਰਾਂ 'ਚ ਵਧੀਆ ਤਾਲਮੇਲ ਪੈਦਾ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਜ਼ਿਲ੍ਹਾ ਪ੍ਰੈਸ ਕਲੱਬ ਦੇ ਪ੍ਰਧਾਨ ਸ਼ਹਾਬੁੱਦੀਨ ਨੇ ਆਏ ਮਹਿਮਾਨਾਂ ਅਤੇ ਪੱਤਰਕਾਰ ਸਾਥੀਆਂ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਮਾਲੇਰਕੋਟਲਾ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਾਡੇ ਅੱਜ ਦੀ ਇਸ ਜ਼ਿਲ੍ਹਾ ਪ੍ਰੈਸ ਕਲੱਬ ਦੀ ਮੀਟਿੰਗ 'ਚ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ ਸਾਡੇ ਐਸ ਐਸ ਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਸਾਹਿਬ ਅਤੇ ਡੀ ਐਸ ਪੀ ਸਾਹਿਬ ਗੁਰਦੇਵ ਸਿੰਘ ਜੀ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦਾ, ਜੀ ਆਇਆਂ ਕਹਿੰਦਾ ਕਿ ਉਹ ਸਾਡੇ ਛੋਟੇ ਜਿਹੇ ਸੱਦੇ 'ਤੇ ਇੱਥੇ ਪਹੁੰਚੇ ਨੇ। ਦੂਜੀ ਸਰ ਜਿਹੜੀ ਗੱਲ ਆ, ਜਿਹੜੀ ਸਾਡੇ ਪੱਤਰਕਾਰ ਵਾਰ-ਵਾਰ ਕਹਿ ਰਹੇ ਨੇ, ਕਿਉਂਕਿ ਦੇਖੋ ਅਸੀਂ ਕਵਰੇਜ ਕਰਦੇ ਹਾਂ ਆਪਦਾ ਟਾਈਮ, ਉਹਦੇ ਬਦਲੇ 'ਚ ਅਸੀਂ ਕੁਛ ਨਹੀਂ ਮੰਗਦੇ। ਅਸੀਂ ਇਹੀ ਕਹਿਣਾ ਵੀ ਸਾਨੂੰ ਜਿਹੜਾ ਹੈ ਦਫ਼ਤਰਾਂ 'ਚ, ਥਾਣਿਆਂ 'ਚ, ਜਿੱਥੇ ਵੀ ਹੈ, ਸਾਨੂੰ ਰਿਸਪੈਕਟ ਦਿੱਤੀ ਜਾਵੇ। ਕਿਉਂਕਿ ਕਈ ਵਾਰ ਕੀ ਹੁੰਦਾ ਜੀ ਕਿ ਕੋਈ ਕ੍ਰਿਮੀਨਲ ਬੰਦਾ ਅੰਦਰ ਬੈਠਾ ਹੁੰਦਾ ਅਤੇ ਸਾਡੇ ਬੰਦੇ ਬਾਹਰ ਖੜ੍ਹੇ ਹੁੰਦੇ ਨੇ। ਉਹ ਜਾਣੀ ਕਿ ਇੱਦਾਂ ਦੀ ਕਈ ਵਾਰ ਗੱਲਾਂ ਹੋ ਚੁੱਕੀਆਂ ਸੀਗੀਆਂ ਪਹਿਲਾਂ ਵੀ, ਅਤੇ ਉਸ ਲਈ ਜਿਹੜਾ ਹੈਗਾ ਉਹ ਸਤਿਕਾਰ ਦੀ ਮੰਗ ਕਰਦੇ ਹਾਂ। ਅਤੇ ਦੂਜਾ ਸਰ ਜਿਹੜੀ ਡਿਮਾਂਡ ਆ ਸਾਡੀ ਇੱਕ, ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਜਿਹੜਾ ਹੈਗਾ ਡੇਲੀ ਦੀ ਡੇਲੀ ਕ੍ਰਾਈਮ ਰਿਪੋਰਟ ਜਿਹੜੀ ਹੈਗੀ ਗਰੁੱਪ 'ਚ ਪੈਂਦੀ ਸੀਗੀ। ਉਹਦੇ ਨਾਲ ਜਿਹੜੀ ਛੋਟੀ ਤੋਂ ਛੋਟੀ ਕਵਰੇਜ ਹੁੰਦੀ, ਚਾਹੇ ਕੋਈ ਜੂਏ ਸੱਟੇ ਵਾਲੀ ਹੈ, ਚਾਹੇ ਜੋ ਵੀ ਹੈ, ਉਹ ਜਿਹੜਾ ਹੈਗਾ ਅਸੀਂ ਉਹਦੇ 'ਚੋਂ ਚੱਕ ਕੇ ਜਿਹਨੇ ਲਾਉਣੀ ਹੁੰਦੀ ਸੀ, ਅਸੀਂ ਸਾਰੇ ਆਪੋ ਆਪਦੇ ਜਿਹੜਾ ਹੈਗਾ ਅਖਬਾਰਾਂ 'ਚ ਕਵਰੇਜ ਕਰ ਲੈਂਦੇ ਸੀਗੇ। ਉਹ ਹੁਣ ਜਿਹੜਾ ਹੈਗਾ ਕਈ ਮਹੀਨਿਆਂ ਤੋਂ ਬੰਦ ਹੈ ਕਿ ਉਹ ਡੇਲੀ ਕ੍ਰਾਈਮ ਰਿਪੋਰਟ ਨਹੀਂ ਆ ਰਹੀ। ਅਤੇ ਦੂਜਾ ਸਰ ਜਿਵੇਂ ਅਸੀਂ ਕਹਿੰਦੇ ਹਾਂ ਕਿ ਪ੍ਰੈਸ ਨੋਟ ਆ ਜਾਂਦਾ ਹੈ ਜਾਂ ਕੋਈ ਹੋਰ ਖਬਰ ਜਿਹੜੀ ਸਾਨੂੰ ਪਤਾ ਲੱਗਦੀ ਹੈ, ਲੇਕਿਨ ਉਹਦੇ 'ਚ ਅਸੀਂ ਜਿਹੜਾ ਵਰਸ਼ਨ ਲੈਣਾ ਹੁੰਦਾ ਸਾਨੂੰ ਉੱਥੇ ਐਂ ਨਹੀਂ ਪਤਾ ਲੱਗਦਾ ਅਸੀਂ ਵਰਸ਼ਨ ਕਿਹਦਾ ਲਈਏ। ਤਾਂ ਸਾਡੀ ਜਿਹੜੀ ਮੰਗ ਹੈ ਕਿ ਕੋਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ ਵੀ ਤਾਂ ਕਿ ਜੇ ਕੋਈ ਪ੍ਰੈਸ ਨੋਟ ਜੋ ਵੀ ਹੈ ਅਸੀਂ ਉਹਨਾਂ ਨਾਲ ਜਿਹੜਾ ਹੈ ਕਨਫਰਮ ਕਰ ਸਕੀਏ ਕਿ ਖਬਰ ਦੇ ਵਿੱਚ ਕਈ ਵਾਰੀ ਕੋਈ ਗਲਤੀ ਹੁੰਦੀ ਹੈ। ਜਿਵੇਂ ਪਹਿਲਾਂ ਇੱਕ ਪ੍ਰੈਸ ਨੋਟ ਆਇਆ ਸੀਗਾ, ਉਹ ਆਪਣੇ ਉਹ ਚੋਰੀ ਵਾਲੇ ਸੀਗੇ, ਉਹਦੇ ਜਿਹੜਾ ਮੁਲਜ਼ਮ ਸੀਗਾ ਉਹਦਾ ਮੁਹੰਮਦ ਵਜੋਂ ਸ਼ਨਾਖਤ ਲਿਖਿਆ ਸੀ, ਲੇਕਿਨ ਉਹ ਹੈ ਸੀ ਮੁਹੰਮਦ ਮੁਦੱਸਰ। ਉਹਦੇ 'ਚ ਜਿਹੜਾ ਹੈਗਾ ਕਿ ਸਾਡੇ ਇਹੀ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਤੋਂ ਕਨਫਰਮ ਕਰੀਏ ਕਿ ਮੁਹੰਮਦ ਹੈ ਜਾਂ ਮੁਹੰਮਦ ਮੁਦੱਸਰ ਹੈ। ਸੋ ਇਸ ਲਈ ਅਸੀਂ ਕਹਿਣਾ ਕਿ ਕੋਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ ਤਾਂ ਕਿ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇਹ ਕਨਫਰਮ ਕਰ ਸਕੀਏ। ਇੱਕ ਸਰ ਇਹ ਸੀ ਆ ਕਿਹੜੇ ਸਾਥੀ ਵੀਡੀਓ ਦੀ ਗੱਲ ਕਰਦੇ ਨੇ ਕਿ ਕਈ ਵਾਰ ਕੀ ਹੁੰਦਾ ਕਿ ਕੋਈ ਇੱਕ ਦੋ ਪੱਤਰਕਾਰ ਜਿਹੜਾ ਹੈਗਾ ਉਹ ਸਾਰਾ ਦਿਨ ਉੱਥੇ ਹੀ ਰਹਿੰਦੇ ਨੇ, ਦਫ਼ਤਰਾਂ 'ਚ ਫਿਰਦੇ ਰਹਿੰਦੇ ਨੇ, ਉਹ ਜਿਹੜਾ ਹੈਗਾ ਵੀਡੀਓ ਲੈ ਕੇ ਉਹ ਚਲਾ ਦਿੰਦੇ ਨੇ, ਲੇਕਿਨ ਬਾਕੀ ਦੇ ਦਫ਼ਤਰਾਂ 'ਚੋਂ ਫੋਨ ਆਉਣ ਲੱਗ ਜਾਂਦੇ ਨੇ ਕਿ ਤੁਸੀਂ ਨਹੀਂ ਭੇਜੀ ਹੈਗੀ। ਸੋ ਅਸੀਂ ਕਹਿਣਾ ਵੀ ਜੇ ਕੋਈ ਇੱਦਾਂ ਦੀ ਵੀਡੀਓ ਜਾਂ ਪ੍ਰੈਸ ਰਿਲੀਜ਼ ਕਰੀ ਜਾਂਦੇ ਤਾਂ ਉਹ ਸਾਰਿਆਂ ਨੂੰ ਭੇਜ ਦਿੱਤੀ ਜਾਵੇ। ਅਸੀਂ ਆਪਣਾ ਇੱਕ ਪੂਰੇ ਜ਼ਿਲ੍ਹੇ, ਯਾਨੀ ਕਿ ਅਸੀਂ ਮਲੇਰਕੋਟਲੇ ਦਾ ਵੀ ਇੱਕ ਗਰੁੱਪ ਬਣਾ ਕੇ ਦੇ ਦੇਣਾ ਜਿਹਦੇ 'ਚ ਟੋਟਲੀ ਸਾਰੇ ਪੱਤਰਕਾਰ ਹੋਣਗੇ, ਚਾਹੇ ਉਹ ਕੋਈ ਵੀ ਹੈ, ਉਹ ਅਸੀਂ ਉਹਦੇ 'ਚ ਜਿਹੜਾ ਹੈਗਾ ਪ੍ਰੈਸ ਨੂੰ ਪਾ ਦਿੱਤਾ ਜਾਵੇ ਤਾਂ ਕਿ ਉਹ ਸਾਰਿਆਂ ਨੂੰ ਪਤਾ ਲੱਗ ਜੂ। ਸਾਨੂੰ ਕੋਈ ਕਨਫਰਮ ਕਰਨਾ, ਅਸੀਂ ਨੋਡਲ ਅਫਸਰ ਨਾਲ ਗੱਲ ਕਰ ਲਾਂਗੇ। ਅਤੇ ਦੂ ਜਿਹੜੀ ਦੂ ਚੌਥੀ ਮੰਗ ਸੀ ਸਰ ਐਫ I R the we download ਨਹੀਂ ਹੁੰਦੀ ਹੈਗੀ, ਉਹ ਬਾਕੀ ਸਾਰੇ ਜ਼ਿਲ੍ਹਿਆਂ 'ਚ ਹੁੰਦੀ ਹੈ ਡਾਊਨਲੋਡ, ਲੇਕਿਨ ਆਪਣੇ ਹੀ ਇੱਥੇ ਪਤਾ ਨਹੀਂ ਕੀ ਪ੍ਰੋਬਲਮ ਹੈ ਕਿ ਇੱਥੇ ਡਾਊਨਲੋਡ ਨਹੀਂ ਹੋ ਰਹੀ। ਸੋ ਸਾਡੀਆਂ ਇਹ ਮੰਗਾਂ ਨੇ ਕਿ ਜਿਹੜੀਆਂ ਇਹਨਾਂ ਵੱਲ ਜਿਹੜਾ ਹੈਗਾ ਧਿਆਨ ਦਿੱਤਾ ਜਾਵੇ। ਦੂਜਾ ਸਰ, ਅਸੀਂ ਜਿਹੜਾ ਅੱਜ ਦਾ ਜਿਹੜੀ ਮੀਟਿੰਗ 'ਚ ਅਸੀਂ ਵੀ ਸ਼ਹਿਰ 'ਚ ਦੇਖਿਆ, ਸਾਰੇ ਪੱਤਰਕਾਰਾਂ ਨੂੰ ਪਤਾ ਕਿ ਤੁਸੀਂ ਜਿਸ ਦਿਨ ਤੋਂ ਆਏ ਹੋ ਵਧੀਆ ਕੰਮ ਕਰ ਰਹੇ ਹੋ, ਨਸ਼ੇ ਨੂੰ ਵੀ ਕਾਫੀ ਹੱਦ ਤੱਕ ਠੱਲ੍ਹ ਪਈ ਹੈ ਕਿ ਪਹਿਲਾਂ ਜਿਵੇਂ ਜ਼ਿਆਦਾ ਚਰਚਾ ਹੁੰਦੀ ਸੀਗੀ, ਹੁਣ ਉਹ ਕਾਫੀ ਹੱਦ ਤੱਕ ਠੱਲ੍ਹ ਪਈ ਹੈ। ਅਸੀਂ ਚਾਹੁੰਦੇ ਕਿ ਜਿਹੜੀ ਇਹ ਮੁਹਿੰਮ ਹੈ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ ਅਤੇ ਸਾਡੇ ਵੱਲੋਂ ਪ੍ਰੈਸ ਵੱਲੋਂ ਜੋ ਸਹਿਯੋਗ ਦੀ ਮੰਗ ਹੋਊਗੀ ਉਹ ਅਸੀਂ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ, ਜਿੱਥੇ ਵੀ ਸਾਨੂੰ ਕਹੋਗੇ ਅਸੀਂ ਹਰ ਤਰ੍ਹਾਂ ਦੀ ਤੁਹਾਨੂੰ ਸਹਿਯੋਗ ਦੇਵਾਂਗੇ। ਸੋ ਅਸੀਂ ਤਾਂ ਇਹੀ ਜਿਹੜੀ ਹੈ ਇਹੀ ਚਾਹੁੰਦੇ ਕਿ ਜਿਵੇਂ ਅਸੀਂ ਸਹਿਯੋਗ ਦਿੰਦੇ ਤਾਂ ਸਾਨੂੰ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲਦਾ ਰਹੇ ਤਾਂ ਕਿ ਜਿਹੜੇ ਸੰਬੰਧ ਆ ਸਾਡੇ ਅੱਗੇ ਵੀ ਇਸੇ ਤਰ੍ਹਾਂ ਬਣੇ ਰਹਿਣ। ਸੋ ਅਖੀਰ 'ਚ ਮੈਂ ਜਿਹੜਾ ਹੈਗਾ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਜਿਹੜਾ ਹੈਗਾ ਤੁਹਾਡੀ ਵਧੀਆ ਕਾਰਗੁਜ਼ਾਰੀ ਤੁਹਾਨੂੰ ਵਧਾਈ ਦਿੰਦਾ ਅਤੇ ਉਮੀਦ ਕਰਦਾ ਕਿ ਅੱਗੋਂ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਸਾਡੇ ਜ਼ਿਲ੍ਹੇ 'ਚ ਨਸ਼ਾ ਮੁਕਤ ਕਰਨ ਦੇ ਲਈ ਜਾਂ ਉਹ ਜਿਹੜਾ ਹੋਰ ਕ੍ਰਾਈਮ ਮੁਕਤ ਕਰਨ ਦੇ ਲਈ ਜਿਹੜਾ ਪੁਲਿਸ ਕੰਮ ਕਰ ਰਹੀ ਉਹ ਇਸੇ ਤਰ੍ਹਾਂ ਲਗਾਤਾਰ ਜਾਰੀ ਰਹਿਣਗੇ। ਧੰਨਵਾਦ।
ਤੇ ਡਿਸਟ੍ਰਿਕਟ ਮਾਲੇਰਕੋਟਲਾ ਦੇ ਪ੍ਰੈਸ ਦੇ ਪ੍ਰਧਾਨ ਜੀ, ਉਹਨਾਂ ਦੇ ਕਾਬਲ ਸਾਰੇ ਸਾਥੀ ਮੈਂਬਰ ਸਾਹਿਬਾਨ, ਪਹਿਲਾਂ ਤਾਂ ਮੈਂ ਤੁਹਾਡਾ thanks ਕਰਦਾ, ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਤੁਹਾਡੇ ਨਾਲ ਇੰਟਰੈਕਸ਼ਨ ਕਰਨ ਦਾ। ਬਾਕੀ ਮੈਨੂੰ ਲੱਗੇ ਨੂੰ ਤਕਰੀਬਨ ਤਿੰਨ ਮਹੀਨੇ ਹੋ ਗਏ ਇਸ ਡਿਸਟ੍ਰਿਕਟ ਦੇ ਵਿੱਚ ਅਤੇ ਮੇਰੀ ਤੀਹ ਸਾਲ ਤੋਂ ਉੱਪਰ ਨੌਕਰੀ ਹੋ ਗਈ ਹੈ ਇਸ ਪੁਲਿਸ ਡਿਪਾਰਟਮੈਂਟ ਦੀ। ਕਾਫੀ ਸ਼ਹਿਰਾਂ 'ਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਇਹਦੇ ਵਿੱਚੋਂ ਮੈਂ ਜਲੰਧਰ 'ਚ ਜ਼ਿਆਦਾ ਨੌਕਰੀ ਕੀਤੀ, ਕਿਉਂਕਿ ਜਲੰਧਰ ਨੂੰ ਮੀਡੀਆ ਹੱਬ ਵੀ ਕਹਿ ਦਿੰਦੇ ਹੈਗੇ। ਉੱਥੇ ਜਿਹੜੇ ਪ੍ਰਿੰਟ ਮੀਡੀਆ ਦੇ ਵੱਡੇ ਅਖਬਾਰ ਪਹਿਲਾਂ ਨਿਕਲਦੇ ਸੀਗੇ, ਉਹਦੇ ਕਰਕੇ ਜ਼ਿਆਦਾ ਫੋਕਸ ਰਹਿੰਦਾ ਸੀ। ਤਾਂ ਉੱਥੇ ਇੱਕ ਉਹਦੇ ਉਹ ਵੀ ਇੱਕ ਰੀਜ਼ਨ ਆ, ਮੇਰਾ ਪ੍ਰੈਸ ਦੇ ਨਾਲ ਹਮੇਸ਼ਾ ਬੜਾ ਅੱਛਾ ਰਾਬਤਾ ਰਿਹਾ ਅੱਜ ਤੱਕ।
ਔਰ ਦੂਸਰਾ ਅੱਛਾ ਰਾਬਤਾ ਰਹਿਣ ਦਾ ਕਾਰਨ ਹੈਗਾ ਟਰਾਂਸਪੇਰੈਂਸੀ, ਵੀ ਜਦੋਂ ਕੋਈ ਵੀ ਬੰਦਾ ਜਾਂ ਕੋਈ ਵੀ ਡਿਪਾਰਟਮੈਂਟ ਆਪਣੀ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਤਾਂ ਮੀਡੀਆ ਨੂੰ ਨੈਚੁਰਲੀ, ਇੱਕ ਮੀਡੀਆ ਨੂੰ ਨਹੀਂ, ਕਿਸੇ ਨੂੰ ਵੀ ਕਿਉਰਿਓਸਿਟੀ ਹੁੰਦੀ ਹੈ ਵੀ ਇਹ ਗੱਲ ਛੁਪਾਈ ਲੁਕਾਈ ਕਿਉਂ ਜਾ ਰਹੀ ਹੈ, ਜਿਹਦੇ ਲਈ ਮੀਡੀਆ ਆਪਣਾ ਇਨਵੈਸਟੀਗੇਟਿਵ ਜਰਨਲਿਜ਼ਮ ਕਰਦਾ ਅਤੇ ਉਦੋਂ ਡਿਪਾਰਟਮੈਂਟ ਦੀ ਅਤੇ ਮੀਡੀਆ ਦੀ ਕਨਫਰੰਟੇਸ਼ਨ ਸ਼ੁਰੂ ਹੋ ਜਾਂਦੀ ਹੈ ਵੀ ਇਹ ਕਿਉਂ ਕਰ ਰਹੇ। ਸਾਡੇ ਵੱਲੋਂ, ਮੇਰੇ ਵੱਲੋਂ ਖਾਸ ਕਰ ਇੱਦਾਂ ਦਾ ਕੋਈ ਵੀ ਇੱਛਾ ਮੇਰੇ ਦਿਮਾਗ 'ਚ, ਦਿਲ 'ਚ ਨਹੀਂ ਹੈਗੀ ਵੀ ਅਸੀਂ ਕੋਈ ਚੀਜ਼ ਲੁਕਾਉਣੀ ਚਾਹੁੰਦੇ ਹਾਂ ਕਿਸੇ ਕੋਲੋਂ ਵੀ। ਜਿਹੜੀਆਂ ਤੁਸੀਂ ਆਪਣੀਆਂ ਡਿਮਾਂਡਸ ਜਿਹੜੀਆਂ ਅੱਜ ਰੱਖੀਆਂ ਹੈਗੀਆਂ, ਇਹ ਆਲਰੇਡੀ ਮੇਰੇ ਨੋਟਿਸ 'ਚ ਪ੍ਰਧਾਨ ਜੀ ਨੇ ਵੀ, ਤੁਹਾਡੇ 'ਚੋਂ ਪੰਜ ਚਾਰ ਸੱਜਣ ਹੈਗੇ ਨੇ ਜਿਹੜੇ ਮੇਰੇ ਕੋਲ ਆਏ ਸੀ, ਉਹਨਾਂ ਨੇ ਮੈਨੂੰ ਦੱਸੀਆਂ ਹੈਗੀਆਂ। ਇਹ ਤਾਂ ਆਪਾਂ ਅੱਜ ਹੀ ਦੂਰ ਕਰ ਦਿਆਂਗੇ ਸਾਰੇ, ਟੋਟਲ ਜਿੰਨੀਆਂ ਵੀ ਹੈਗੀਆਂ। ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਡਿਮਾਂਡ ਹੈ, ਜਿਹੜੀ ਮੈਂ ਸਮਝਦਾ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਹ ਹੈਗਾ ਮਾਣ ਸਤਿਕਾਰ। ਮੈਂ ਐਜ਼ ਏ ਮੀਡੀਆ ਮੈਂਬਰ ਨਹੀਂ ਕਹਿੰਦਾ ਵੀ ਤੁਹਾਡਾ ਮਾਣ ਸਤਿਕਾਰ ਹੋਣਾ ਚਾਹੀਦਾ, ਤੁਹਾਡਾ ਐਜ਼ ਏ ਹਿਊਮਨ ਬੀਇੰਗ ਵੀ ਮਾਣ ਸਤਿਕਾਰ ਹੋਣਾ ਚਾਹੀਦਾ। ਸਾਡਾ ਕੋਈ ਵੀ ਬੰਦਾ ਥਾਣਿਆਂ 'ਚ ਜਾਵੇ, ਸਾਡੇ ਦਫ਼ਤਰਾਂ 'ਚ ਆਵੇ, ਜੇ ਉਹ ਡਿਜ਼ਰਵ ਕਰਦਾ ਤਾਂ ਉਹਦਾ ਮਾਣ ਸਤਿਕਾਰ ਬਿਲਕੁਲ ਹੋਣਾ ਚਾਹੀਦਾ। ਮੈਂ ਤਾਂ ਬਿਲਕੁਲ ਇਸ ਗੱਲ ਦੇ ਹੱਕ 'ਚ ਹੈਗਾ ਔਰ ਮੈਂ ਇੰਸ਼ੋਰ ਵੀ ਕਰੂੰਗਾ। ਅੱਜ ਸਾਡੇ ਡੀ ਐਸ ਪੀ ਸਬ ਡਿਵੀਜ਼ਨ ਇੱਕੋ ਹੀ ਮੇਰੇ ਨਾਲ ਆ ਸਕੇ, ਕਿਉਂਕਿ ਮਾਣਯੋਗ ਸੀ ਐਮ ਸਾਹਿਬ ਦਾ ਇੱਕ ਪ੍ਰੋਗਰਾਮ ਸੀ ਸੰਗਰੂਰ 'ਚ ਅੱਜ, ਅਤੇ ਉਹਦੇ ਕਰਕੇ ਅਹਿਮਦਗੜ੍ਹ ਔਰ ਅਮਰਗੜ੍ਹ ਵਾਲੇ ਅਫਸਰਾਂ ਨੂੰ ਉੱਥੇ ਡਿਊਟੀ ਲਈ ਭੇਜਣਾ ਪਿਆ ਹੈ ਐਸ ਪੀ ਡੀ ਦੇ ਨਾਲ। ਨਹੀਂ ਤਾਂ ਅਸੀਂ ਸਾਰਿਆਂ ਨੇ ਇਕੱਠੇ ਹੀ ਆ ਜਾਣਾ ਸੀ ਔਰ ਸਾਰਿਆਂ ਦੇ ਨਾਲ ਹੀ ਰਾਬਤਾ ਹੋ ਜਾਣਾ ਸੀ, ਕਿਉਂਕਿ ਉਹ ਦੋਨੇ ਅਫਸਰ ਵੀ ਨਵੇਂ ਲੱਗੇ ਹੈ, ਉਹ ਤਾਂ ਹੁਣੇ ਹੀ ਲੱਗੇ ਨੇ, ਇਨਫੈਕਟ ਪੰਦਰਾਂ ਵੀਹ ਦਿਨ ਪਹਿਲਾਂ ਹੀ ਉਹਨਾਂ ਦੀਆਂ ਪੋਸਟਿੰਗਸ ਹੋਈਆਂ। ਬਟ ਇਹਨਾਂ ਦੋਨੇ ਹੀ ਜਗ੍ਹਾ ਵਾਲੇ ਅਫਸਰਾਂ ਨੂੰ ਵੀ ਮੈਂ ਜ਼ਰੂਰ ਅੱਜ ਹੀ ਕਹੂੰਗਾ ਬਈ ਉਹ ਵੀ ਤੁਹਾਨੂੰ ਆਪਦੇ ਆਪਦੇ ਜਿਹੜੇ ਤੁਹਾਡੇ ਚੋਂ ਬੰਦੇ ਉਸ ਏਰੀਏ 'ਚ ਰਿਪੋਰਟਿੰਗ ਕਰ ਰਹੇ ਆ, ਉਹਨਾਂ ਨੂੰ ਬੁਲਾ ਕੇ ਇੱਕੋ ਮੀਟਿੰਗ ਕਰ ਲੈਣਗੇ। ਔਰ ਤੁਹਾਡੇ ਨਾਲ ਮੀਟਿੰਗ ਕਰਨ ਦੇ ਵਿੱਚ ਸਾਡਾ ਫਾਇਦਾ ਆ, ਨੁਕਸਾਨ ਕੋਈ ਨਹੀਂ। ਫਾਇਦਾ ਇਨ ਦਾ ਸੈਂਸ ਵੀ ਤੁਸੀਂ ਦੱਸ ਕੇ ਹਟੇ ਸਾਰੇ ਜਾਣੇ ਵੀ ਅਸੀਂ ਨੁਮਾਇੰਦਗੀ ਕਰਦੇ ਹਾਂ ਕਿਸੇ ਨਾ ਕਿਸੇ ਅਦਾਰੇ ਦੀ। ਦੇਖੋ, ਜਿੱਦਾਂ ਸਾਡੇ ਪੁਲਿਸ 'ਚ ਸਾਰਾ ਕੁਛ ਠੀਕ ਨਹੀਂ ਹੈਗਾ, ਉੱਦਾਂ ਹੀ ਮੀਡੀਆ ਦੇ ਵਿੱਚ ਵੀ ਸਾਰਾ ਕੁਛ ਠੀਕ ਨਹੀਂ ਹੈਗਾ। ਬਲਕਿ ਸਾਨੂੰ ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਹੈ ਵੀ ਜੇ ਆਪਾਂ ਆਪਣੇ ਆਪ ਨੂੰ ਇਹੀ ਕਰਨ 'ਤੇ ਜ਼ੋਰ ਲਾ ਦਈਏ ਵੀ ਨਹੀਂ, ਮੈਂ ਨਾ ਮਾਨੂੰ, ਮੈਂ ਨਾ ਮਾਨੂੰ, ਵੀ ਮੈਂ ਹੀ ਠੀਕ ਹਾਂ, ਬਾਕੀ ਸਾਰਾ ਸਮਾਜ ਗਲਤ ਹੈਗਾ, ਤੇ।